ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਵੱਧ ਬਾਰਿਸ਼ਾਂ ਹੋਣ ਕਰਕੇ ਗਰੀਬ ਲੋਕਾਂ ਦੇ ਘਰ ਕਿਸੇ ਸਮੇਂ ਵੀ ਛੱਤਾਂ ਹੇਠਾਂ ਆ ਸਕਦੇ ਹਨ ਕਈ ਪਰਿਵਾਰ ਅਤੇ ਹੋ ਸਕਦੇ ਹਨ ਢਹਿ ਢੇਰੀ। ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਲਾਈ ਗੁਹਾਰ। ਜ਼ਿਲ੍ਹਾ ਫਰੀਦਕੋਟ ਦੇ ਅਧੀਨ ਆਉਂਦੇ ਪਿੰਡ ਫਿੱਡੇ ਕਲਾਂ ਵਿਖੇ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਕਈ ਗਰੀਬ ਪਰਿਵਾਰਾਂ ਦੇ ਘਰ ਹੋ ਸਕਦੇ ਹਨ ਢਹਿ ਢੇਰੀ ਅਤੇ ਜਾ ਸਕਦੀਆਂ ਹਨ ਕਈ ਗਰੀਬ ਪਰਿਵਾਰਾਂ ਦੀਆਂ ਜਾਨਾਂ। ਇਸ ਸੰਬੰਧੀ ਸਾਡੇ ਪੱਤਰਕਾਰ ਜਸਵਿੰਦਰ ਸਿੰਘ ਨੂੰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਭਾਵੇਂ ਇਸ ਇਲਾਕੇ ਵਿੱਚ ਹੜ੍ਹ ਨਹੀਂ ਵੀ ਆਏ, ਪਰ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਕਈ ਗਰੀਬ ਪਰਿਵਾਰਾਂ ਦੇ ਘਰ ਕਿਸੇ ਸਮੇਂ ਵੀ ਢਹਿ ਢੇਰੀ ਹੋ ਸਕਦੇ ਹਨ ਅਤੇ ਕਈ ਜੀਆਂ ਦੀਆਂ ਜਾ ਸਕਦੀਆਂ ਹਨ ਜਾਨਾਂ। ਉਹਨਾਂ ਵੱਲੋਂ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਕਿ ਉਹਨਾਂ ਦੀ ਸਾਰ ਲਈ ਜਾਵੇ ਅਤੇ ਕੀਤੀ ਜਾਵੇ ਮਦਦ। ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਅੰਦਰ ਬੜਾ ਬਾਹਰ।
ਬਾਪੂ, ਅਹ ਤੁਸੀਂ ਪਰਿਵਾਰ ਦੇ ਵਿੱਚ ਕਿੰਨੇ ਜਣੇ ਤੁਸੀਂ ਜੀ?
ਕੋਈ ਨਹੀਂ।
ਕੌਣ ਕੌਣ ਹੈ ਜੀ ਤੁਸੀਂ?
ਇੱਕ ਪੁੱਤਰ ਦਾ ਦਸ ਸਾਲ ਦਾ।
ਠੀਕ ਹੈ ਜੀ।
ਇੱਕ ਮੈਂ।
ਤੇ ਤੁਹਾਡੇ ਜਿਹੜਾ ਬੇਟਾ ਸੀਗਾ ਜੀ?
ਉਹ ਮਾਰ ਗਿਆ ਸੀ।
ਕੀ ਗੱਲ ਬਣੀ ਸੀ ਜੀ?
ਉਹਨੂੰ ਪਤਾ ਹੀ ਨਹੀਂ ਲੱਗਾ ਜੀ ਕੀ ਬਣੀ ਸੀ।
ਠੀਕ ਹੈ ਜੀ। ਤੇ ਤੁਸੀਂ ਹੁਣ ਤੁਹਾਡਾ ਜਿਹੜਾ ਮਕਾਨ ਆ ਜਿਹੜਾ ਢਹਿ ਚੁੱਕਿਆ ਜੀ ਸਾਰਾ, ਤੁਹਾਡੇ ਦੇਖੀ ਜਾਂਦੇ ਹਾਲਾਤ ਜਿਹੜੇ ਵੀ ਬਹੁਤ ਜ਼ਿਆਦਾ ਵੀ ਮੰਨ ਕੇ ਚੱਲ ਹੋ ਚੁੱਕੇ ਆ ਜੀ।
ਹਾਂਜੀ।
ਤੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਜੀ?
ਮੈਂ ਜੀ ਸਾਡਾ ਘਰ ਪਾਈ ਕੋਈ।
ਠੀਕ ਹੈ ਜੀ। ਤੁਹਾਡੇ ਕੋਈ ਉੱਤੇ ਕੋਈ ਹੋਰ ਹੈ ਨਹੀਂ ਕੋਈ ਜਿਹਨੂੰ ਤੁਹਾਡੀ ਹੈ?
ਨਹੀਂ ਜੀ, ਕੋਈ ਨਹੀਂ ਗਾ ਸਾਡੇ।
ਤੁਸੀਂ ਇਕੱਲੇ ਆ ਰਹਿਣਾ, ਤੁਹਾਡਾ ਪੋਤਰਾ ਇੱਕ ਹੈ ਜੀ?
ਕੱਲੇ ਕੱਲੇ ਹੀ ਆ, ਦੋ ਦਾ- ਦਾਦਾ ਪੁੱਤ।
ਠੀਕ ਹੈ ਜੀ। ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ?
ਅਸੀਂ ਆਨੇ ਜੀ ਸਾਡੇ ਘਰ ਪੈ ਜਾਣ ਮਾੜੇ ਮੋਟੇ ਗਰੀਬਾਂ ਦੇ।
ਠੀਕ ਠੀਕ ਹੈ ਜੀ।
ਹਾਂ।
ਤੇ ਤੁਹਾਡੀ ਬਾਂਹ ਨੂੰ ਕੀ ਗੱਲ ਹੈ ਜੀ?
ਬਾਂਹ ਹੀ ਨਿਕਲ ਗਈ ਸੀ।
ਠੀਕ ਹੈ ਜੀ।
ਸਮਾਨ ਸਮੂਨ ਚੱਕਦੇ ਉੱਥੋਂ।
ਤੇ ਤੁਹਾਡੇ ਵਿੱਚ ਕੋਈ ਕਮਾਉਣ ਵਾਲਾ ਕੋਈ ਵੀ ਹੈ ਨਹੀਂ ਜੀ ਪਰਿਵਾਰ ਦੇ ਵਿੱਚ?
ਕੋਈ ਨਹੀਂ ਜੀ। ਮੇਰੀ ਪਚਾਸੀ ਸਾਲ ਦੀ ਉਮਰ ਹੋ ਗਈ।
ਠੀ- ਠੀਕ ਹੈ ਜੀ।
ਤੇ ਮੈਂ ਤਾਂ ਕਿੱਥੋਂ ਕਮਾ ਲੂੰਗਾ ਹੁਣ?
ਹਾਂਜੀ ਹਾਂਜੀ।
ਪੋਤਰਾ ਦਾ ਇੱਕ ਸਾਲ ਦਾ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, ਓਕੇ ਜੀ।